ਲੱਖ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਭੂਰਾ ਕੋਹਨਾ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਆ ਗਿਆ ਖੇਮਕਰਨ ਸ਼ਹਿਰ। ਖੇਮਕਰਨ ਸ਼ਹਿਰ ਦੀ ਬਿਲਕੁਲ ਨਜ਼ਦੀਕ ਦੀ ਦੂਰੀ ਆ। ਬਾਰਡਰ ਲਾਈਨ ਦੀਆਂ ਮਈਆਂ ਦੋ ਫੋਰ ਸੇਲ ਵਿਕਾਊ, ਇੱਕ ਤੋਕੜ ਗੱਬਣ ਚੈੱਕ ਪਾਸ। ਵੀਰੇ, ਆਹ ਮਹਿੰ ਆਪਣੀ ਕਿੰਨੇ ਚਿਰ ਦੀ ਗੱਬਣ ਆ?
ਸਾਢੇ ਚੌ ਮਹੀਨੇ ਦੀ।
ਸਾਢੇ ਚਾਰਾਂ ਮਹੀਨਿਆਂ ਦੀ ਗੱਬਣ ਤੇ ਦੁੱਧ ਕਿੰਨਾ?
ਦੁੱਧ ਤੋਂ ਹੁਣ ਇੱਕੋ ਟਾਈਮ ਡੇਢ ਕਿਲੋ।
ਇੱਕੋ ਟਾਈਮ ਮਿਲਦੀ ਆ, ਡੇਢ ਕਿਲੋ ਦੁੱਧ ਆ। ਤੇ ਪਿੰਡ ਆਪਣਾ ਕੋਹਨਾ ਭੂਰਾ ਹਨਾ?
ਪੂਰਾ ਕੋਨਾ।
ਭੂਰਾ ਕੋਹਨਾ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ।
ਹਾਂ, ਚੈੱਕ ਕਰਾ ਕੇ ਦੇਵਾਂਗੇ।
ਤੇ ਚੈੱਕ ਪਾਸ ਹਨਾ ਇਹ ਸਾਢੇ ਚਾਰਾਂ ਦੀ? ਠੀਕ ਆ, ਕਰਾ ਕੇ ਲੈ ਜੇ ਅਗਲਾ।
ਹਾਂ, ਪੰਜਾਹ।
ਰੇਟ ਇਹਦਾ ਪੰਜਾਹ ਹਜ਼ਾਰ ਰੁਪਈਆ।
ਹੂੰ।
ਓਕੇ ਸੱਜਣੋ, ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਇੱਕੇ ਟਾਈਮ ਹੀ ਵੀਰ ਨੇ ਦੱਸਿਆ ਵੀ ਡੇਢ ਪੌਣੇ ਦੋ ਕਿਲੋ ਜਿਹੜਾ ਦੁੱਧ ਅਸੀਂ ਚੋਣੇ ਆ। ਆ ਚੈੱਕ ਕਰ ਲਓ। ਮੁੱਲ ਦੀ ਗੱਲ ਕਰੀਏ ਤਾਂ ਇਹਦਾ ਪੰਜਾਹ ਹਜ਼ਾਰ ਰੁਪਈਆ ਰੇਟ ਜਿਹੜਾ ਤੈਅ ਕੀਤਾ, ਬਾਕੀ ਤੁਹਾਡਾ ਸੌਦਾ ਕਿੱਥੇ ਹੋ ਜਾਂਦਾ ਉਹ ਤੁਹਾਡੇ ਤੇ ਡਿਪੈਂਡ ਆ। ਕਰ ਲਓ ਚੈੱਕ। ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ, ਇੱਕੋ ਟਾਈਮ ਡੇਢ ਕਿਲੋ ਪੌਣੇ ਦੋ ਕਿਲੋ ਦੁੱਧ ਇਹ ਕਰਮਾਂ ਵਾਲੀ ਦਿੰਦੀ ਆ ਤੇ ਪੰਜਾਹ ਹਜ਼ਾਰ ਰੁਪਈਆ ਦੀ ਡਿਮਾਂਡ ਆ। ਤੇ ਵੀਰੇ, ਆ ਮਹਿੰ ਆਪਣੀ ਸੂਆ ਕਿਹੜਾ?
ਤੀਜਾ।
ਤੀਜਾ ਸੂਆ। ਇਹਨੂੰ ਵੀ ਤੋਰੀ ਵੀਰੇ ਖੋਲੀ।
ਖੋਲ ਖੋਲ।
ਤੇ ਦਿਨ ਕਿੰਨੇ ਪਏ ਇਹਦੇ?
ਦਿਨ ਪੰਜ ਸੱਤ ਦਿਨ ਲੈ ਜੂ ਹੋਰ।
ਹਫਤੇ ਦੇ ਵਿੱਚ ਵਿੱਚ ਸੂਪੂ ਹਨਾ?
ਹਾਂ ਹਾਂ।
ਤੇ ਸੂਆ ਤੀਜਾ। ਦੂਜੇ ਸੂਏ ਕਿੰਨਾ ਕੁ ਦੁੱਧ ਦਿੰਦੀ ਰਹੀ ਆ?
ਦੇ ਮਤਲਬ ਕਿ ਨੌ ਦਸ ਦਿੱਤਾ ਹੀ ਆ। ਐਤਕੀ ਹੁਣ ਲੱਸੀ ਜ਼ਿਆਦੀ ਆ ਵੀ ਸਾਂਭੇ ਨਹੀਂ ਗਏ ਡੰਗਰ ਪਹਿਲਾਂ ਨਾਲ।
ਨੌ, ਹਾਂ, ਨੌ ਦਸ ਦਿੱਤਾ ਤੇ ਐਤਕੀ ਲੱਸੀ ਬਾਹਲੀ ਆ ਹਨਾ ਵਿਚਾਰੀ।
ਹੂੰ।
ਤੂੰ ਸਾਂਭੀ ਕਾਹਤੋਂ ਨਹੀਂ ਯਾਰ? ਵਧੀਆ ਤੇਰਾ
ਬੰਦੇ ਬੁੰਦਾ ਹਟ ਗਿਆ ਫਿਰ, ਡੰਗਰ ਜ਼ਿਆਦੇ
ਬੰਦਾ ਭੱਜ ਗਿਆ ਜਿਹਦੇ ਕਾਰਨ ਹਨਾ।
ਡੰਗਰ ਜ਼ਿਆਦੇ ਸੀ ਤੇ ਵੇਚਤੇ।
ਉਹਦਾ ਵਿਚਾਰੀ ਜਿੰਨੇ ਜੋਗੀ ਆ ਲੇਵਾ ਬਣਾਇਆ ਇਹਨੇ।
ਅਜੇ ਬਾਨੀ ਆ।
ਠੀਕ ਆ। ਤੇ ਇਹ ਮਾਲੀ ਤੋਂ ਗੱਭਣ ਕੇ ਟੀਕੇ ਟੂਕੇ ਤੋਂ?
ਮਾਲੀ ਤੋਂ, ਮਾਲੀ।
ਮਾਲੀ ਤੋਂ। ਤੁਹਾਡੇ ਇੱਧਰ ਬਾਹਲੀਆਂ ਮਈਆਂ ਮਾਲੀ ਤੋਂ ਗੱਭਣ ਆ।
ਹਾਂ,
ਨਹੀਂ, ਓਕੇ ਰਿਪੋਰਟ ਆ ਹਨਾ ਵਿਚਾਰੀ। ਸਾਂਭਲੇ ਬੰਦਾ ਇੰਨਾ ਦੁੱਧ ਤਾਂ ਦੇਈ ਜਾਊ ਸੱਤ ਅੱਠ ਕਿਲੋ ਹਨਾ, ਤਾਜੀ ਆ।
ਦਊਗੀ, ਵੱਧ ਦਊ, ਘੱਟ ਨਹੀਂ ਦਿੰਦੀ।
ਇਹਦਾ ਮੁੱਲ ਕੀ ਕਰੇਗਾ?
ਇਹਦਾ ਬਾਹਠ ਹਜ਼ਾਰ ਰੁਪਈਆ।
ਇਹਦੀ ਜਿਹੜਾ ਰੇਟ ਆਪਾਂ ਕਰਾਂਗੇ ਬਾਹਠ ਹਜ਼ਾਰ ਤੇ ਬਾਕੀ ਜਿਹੜਾ ਫੋਨ ਲਾਊਗਾ।
ਆਹੋ, ਕਰ ਲਾਂਗੇ ਚੱਲ ਫੋਨ ਕਰ।
ਤੇ ਨੰਬਰ ਬੋਲ ਆਪਣਾ।
ਬਾਹਠ ਅੱਠ ਤੇਤੀ ਤੇ ਬੱਤੀ ਛੇ ਦਾ।
ਬਾਹਠ ਅੱਠ
ਤੇਤੀ ਬੱਤੀ ਛੇ ਦਾ।
ਬਾਹਠ ਅੱਠ ਤੇਤੀ ਤੇ ਬੱਤੀ ਛੇ ਦਸ। ਇਹਦੇ ਤੇ ਕੋਈ ਵੀ ਗੱਲਬਾਤ ਕਰ ਲਈ।
ਹਾਂਜੀ, ਬੱਤੀ। ਹਾਂਜੀ
ਇਹ ਦੋ ਮਈਆਂ ਫੋਰ ਸੇਲ ਵਿਕਾਊ ਆ ਸੱਜਣੋ।
ਹਾਂਜੀ ਹਾਂਜੀ।
ਭੂਰਾ ਕੋਹਨਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੋਕੜ ਗੱਬਣ ਚੈੱਕ ਪਾਸ ਮਹਿੰ ਤੇ ਇੱਕ ਤਿਆਰ ਲੋਡ ਤੇ।
ਹੂੰ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।